ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਗੁਰੂ ਪਿਆਰਿਓ, ਪਿਆਰ ਜੀ ਵਾਹਿਗੁਰੂ।
ਆ ਹਾਂਜੀ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਓ ਕੋਟ ਜਨਾ ਮਿਲ ਹਰ ਜਸ ਗਾਇਓ, ਕੇ ਦੁਖ ਗਵਾਇਓ, ਜਨਮ ਕੇ ਦੁਖ ਗਵਾਇਓ, ਸੋਹੀ ਮਨ ਪਾਇਓ। ਹਰ ਨਾਮ ਦਿਵਾਇਓ। ਗੁਰ ਪ੍ਰਸਾਦ ਨਾਨਕ ਮਦ ਪਾਈ, ਗੁਰ ਪ੍ਰਸਾਦ ਨਾਨਕ ਪਾਈ, ਹਰ ਜਸ ਗਾਇਓ ਜਨਾ ਕੇ ਦੁਖ ਗਵਾਇਓ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ, ਨਾਮ ਤੇ ਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਇਆ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ।
ਜੀਉ ਜੰਤ ਸਭ ਤੁਧ ਉਪਾਏ।
ਏਕ ਪਰਸਨ ਆਇਆ, ਕਾਰ ਚੁਕਾ। ਸਤਿਗੁਰੂ ਭਲਾ ਪਾਇਆ,
ਸਤਿਗੁਰ ਭਲਾ ਪਾਇਆ।
ਅੰਮ੍ਰਿਤ ਗੁਰ ਤੇ ਪਾਇਆ,
ਅੰਮ੍ਰਿਤ ਗੁਰ ਤੇ ਪਾਇਆ। ਜਿਸ ਨੂੰ ਆਪ
ਅੰਮ੍ਰਿਤ ਗੁਰ ਤੇ ਪਾਇਆ,
ਪਿੰਡ ਅੰਮ੍ਰਿਤ ਗੁਰ ਤੇ ਪਾਇਆ।
ਅੰਮ੍ਰਿਤ ਗੁਰ ਤੇ ਪਾਇਆ।
ਵੇਦਾਏ ਕਰ ਨਾਨਕ ਆਵੇ ਦਾਏ। ਤੇਗ ਬਹਾਦਰ ਸਿਮਰਿਆ ਤਾਏ ਈ ਹੋਏ ਸਹਾਇ। ਹੋਏ ਸਹਾਇ ਰਾਮਦਾਸ ਹੋਏ ਸਹਾਇ।
ਅਰਜਨ ਹਰ ਗੋਬਿੰਦ ਨੋ,
ਅਰਜਨ ਹਰ ਗੋਬਿੰਦ ਨੋ।
ਸ਼੍ਰੀ ਹਰਿ ਰਾਏ।
ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਰਾਏ, ਸਿਮਰੋ ਸ਼੍ਰੀ ਹਰਿ ਰਾਏ। ਸਭ ਦੁੱਖ ਜਾਏ, ਜਿਸ ਹੈ ਸਭ ਦੁੱਖ ਜਾਏ।
ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ। ਆਵੇ ਦਾਏ ਕਰਨਾ ਤੇ ਆਵੇ। ਰਾਖੋ ਸਰਨਾਈ, ਰਾਖੋ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।